ਜਿਹੜਾ ਮਜ਼ਦੂਰ ਵਰਗ ਆ, ਹੁਣ ਮਜ਼ਦੂਰ ਵਰਗ ਨੂੰ ਮੈਂ ਇਹ ਕਹਿਣ ਲੱਗਿਆ ਕਿ ਤੁਸੀਂ ਕਹਿੰਦੇ ਹੁੰਦੇ ਆ ਕਿ ਸਾਡੇ ਮਸਲੇ ਤੇ ਬੋਲਦਾ ਨਹੀਂਗਾ। ਹੁਣ ਥੋੜ੍ਹੇ ਜਿਹੇ ਕੰਨ ਖੋਲ੍ਹ ਕੇ ਸੁਣ ਲਓ ਜੇ ਤੇ ਥੋੜ੍ਹਾ ਜਿਹਾ ਜੇਕਰ ਧਿਆਨ ਦੇ ਨਾਲ ਸੁਣ ਲਓ ਜੇ। ਹੁਣ ਇਸ ਟਾਈਮ ਗੱਲ ਮੈਂ ਮਜ਼ਦੂਰਾਂ ਦੀ ਕਰਨ ਲੱਗਿਆ ਤੇ ਇਸ ਟਾਈਮ ਮੈਂ ਤੁਹਾਨੂੰ ਤਾਂ ਮੰਨਾਂ, ਜੇਕਰ ਇਹ ਗੱਲ ਭਗਵੰਤ ਮਾਨ ਦੇ ਕੰਨ ਦੇ ਵਿੱਚ ਪਾ ਦੋ ਤਾਂ ਮੈਂ ਵਾਕਈ ਕਹਾਂ ਕਿ ਭਾਈ ਵਾਕਈ ਜਿਹੜੇ ਮਜ਼ਦੂਰ ਵਰਗ ਆ ਉਹ ਗੱਲ ਕੰਨ 'ਚ ਪਾਉਂਦੇ ਆ। ਹੁਣ ਮੈਂ ਪਹਿਲਾਂ ਤਾਂ ਵਿਖਾ ਦੇਵਾਂ ਕਿ ਜਿਹੜਾ ਮਜ਼ਦੂਰਾਂ ਨੇ ਰੇਲ ਰੋਕੀ, ਜਿੰਨਾ ਕਹਿ ਲਓ ਰੇਲਾਂ ਰੋਕਣ ਦੇ ਵਾਸਤੇ ਬੈਠੇ ਸੀਗੇ ਤੇ ਉਹਨਾਂ ਤੇ ਪ੍ਰਸ਼ਾਸਨ ਵੱਲੋਂ ਲਾਠੀ ਚਾਰਜ ਕੀਤਾ ਗਿਆ। ਆਹ ਚੈੱਕ ਕਰੋ, ਆਹ ਮੁੰਡੇ ਦੀਆਂ ਗੱਲਾਂ ਸੁਣ ਲਓ ਜੀ।
ਭਗਵੰਤ ਮਾਨ ਸਰਕਾਰ ਇਹ ਕਹਿ ਰਹੀ ਸੀ, ਡਾਂਗ ਨਾਲ ਨਹੀਂ ਧਰਨੇ ਲੱਗਣ ਦੇਣੇਗੇ। ਆਹ ਦੇਖ ਲਓ, ਸਾਰਿਆਂ ਨੇ ਡਾਂਗਾਂ ਭਰਾਈਆਂ, ਤੁਸੀਂ ਮਾੜਾ ਜਿਹਾ ਕੈਮਰਾ ਦਿਖਾ ਦਿਓ, ਸਾਰਿਆਂ ਨੇ ਭਰਾਈਆਂ। ਇਸ ਕਰਕੇ ਬਜ਼ੁਰਗ ਵੀ ਨਹੀਂ ਦੇਖੇਗੇ। ਇਸ ਕਰਕੇ ਪ੍ਰਸ਼ਾਸਨ ਦਾ ਰੋਕਾ ਸੀ, ਇਹ ਨਹੀਂ ਵੀ ਪ੍ਰਸ਼ਾਸਨ ਤੋਂ ਅਸੀਂ ਜਾਣੂ ਨਹੀਂ ਹੈਗੇ, ਸਾਨੂੰ ਪਤਾ ਡਾਂਗ ਵੀ ਵਰੂਗੀ ਔਰ ਜਿਵੇਂ ਜੇਲ੍ਹ ਵੀ ਜਾਣਾ ਪੈ ਸਕਦਾ, ਪਰਚੇ ਵੀ ਹੋ ਸਕਦੇ, ਇਹ ਚੀਜ਼ਾਂ ਤੋਂ ਬੇਪਰਵਾਹ ਹਾਂ ਅਸੀਂ। ਇਸ ਕਰਕੇ ਮਜ਼ਦੂਰਾਂ ਦੀਆਂ ਜਿਹੜੀਆਂ ਬੁਨਿਆਦੀ ਤੇ ਅਹਿਮ ਮੰਗਾਂ, ਉਹ ਮਜ਼ਦੂਰ ਜਥੇਬੰਦੀਆਂ ਨੂੰ ਹੀ ਲੜਨੀਆਂ ਪੈਣੀਆਂ, ਜਿਵੇਂ ਕਿਸਾਨ ਜਥੇਬੰਦੀਆਂ ਲੜ ਰਹੀਆਂ ਹੈਗੀਆਂ। ਪਰ ਇਹਦੇ ਵਿੱਚ ਹੋਰ ਗੱਲ ਦੇਖਣ ਨੂੰ ਮਿਲੀ ਹੈਗੀ ਆ ਕਿ ਕੱਲ੍ਹ ਕਿਸਾਨ ਜਥੇਬੰਦੀਆਂ ਨੇ ਰੇਲਵੇ ਟਰੈਕ ਜਾਮ ਕੀਤਾ ਸੀ, ਕਿਸੇ ਪੁਲਿਸ ਵਾਲੇ ਦੀ, ਕਿਸੇ ਸਰਕਾਰ ਦੀ ਜੁਰਤ ਨਹੀਂ ਪਈਗੀ, ਕਿਉਂਕਿ ਸਾਡੇ ਵੱਲ ਦੇਖਿਆ ਜਾਂਦਾ ਕਿ ਇਹ ਕਿਹੜੇ ਲੋਕ ਹੈ, ਇਹ ਹਾਸ਼ੀਏ ਤੇ ਧੱਕੇ ਹੋਏ ਲੋਕ ਹੈ, ਇਹ ਗਰੀਬ ਹੈ, ਮਜ਼ਲੂਮ ਹੈ, ਇਸ ਕਰਕੇ ਲਾਠੀ ਚਾਰਜ ਹੋਇਆ। ਨਹੀਂ ਤਾਂ ਕੱਲ੍ਹ ਕਿਸਾਨਾਂ ਨੇ ਕੀਤਾ ਸੀ, ਕਿਸੇ ਦੀ ਜੀਭ ਦੇ ਵਿੱਚ ਕੀੜੇ ਪੈ ਜਾਣ ਪ੍ਰਸ਼ਾਸਨ ਵਾਲੇ ਦੇ, ਜੇ ਕਿਸੇ ਬੰਦੇ ਨੇ ਉਹਨੂੰ ਸ਼ਬਦ ਉਫ ਵੀ ਕਿਹਾ ਹੋਵੇ, ਜੇ ਕਿਸੇ ਦੀ ਗ੍ਰਿਫਤਾਰੀ ਹੋਈ ਹੋਵੇ। ਦੇਖੋ ਜੀ।
ਅੱਛਾ, ਹੁਣ ਬਾਈ ਮੈਂ ਗੱਲ ਇਹ ਕਰਨ ਲੱਗਿਆ ਕਿ ਤੁਸੀਂ ਇਹ ਕਹਿ ਰਹੇ ਆ ਕਿ ਸਾਡੇ ਤੇ ਲਾਠੀ ਚਾਰਜ ਹੋਏ ਆ, ਕਿਸਾਨਾਂ ਨੇ ਰੇਲਾਂ ਰੋਕਣ ਵਾਸਤੇ ਬੈਠੇ ਆ, ਉਹਨਾਂ ਤੇ ਕਿਸੇ ਨੇ ਲਾਠੀ ਚਾਰਜ ਨਹੀਂ ਕੀਤਾ। ਅਸੀਂ ਗਰੀਬ ਆ, ਅਸੀਂ ਮਜ਼ਲੂਮ ਆ, ਤੇ ਮੈਂ ਇਹ ਕਹੂੰਗਾ ਕਿ ਜਿੰਨੀ ਪਾਵਰ ਤੁਹਾਡੇ ਕੋਲੇ ਆ, ਓਨੀ ਕਿਸੇ ਕੋਲ ਨਹੀਂ ਗੀ। ਕਹਿੰਦੇ ਬਜ਼ੁਰਗਾਂ ਤੇ ਲਾਠੀ ਚਾਰਜ ਜਦੋਂ ਹੋਏ ਆ, ਉਦੋਂ ਪ੍ਰਸ਼ਾਸਨ ਨੇ ਇਹ ਨਹੀਂ ਵੇਖਿਆ ਕਿ ਉਹ ਬਜ਼ੁਰਗ ਆ ਕਿ ਉਹ ਕੌਣ ਆ। ਹੁਣ ਭਗਵੰਤ ਮਾਨ ਸਿਆਂ, ਗੱਲ ਗੌਰ ਦੇ ਨਾਲ ਸੁਣੀਂ, ਮੈਂ ਮਜ਼ਦੂਰਾਂ ਦੀ ਗੱਲ ਕਰਨ ਲੱਗਿਆ। ਮਜ਼ਦੂਰਾਂ ਦੇ ਵਿੱਚ ਐਸਸੀ ਭਾਈਚਾਰਾ ਵੀ ਗਰੀਬ ਆ, ਉਹਦੇ ਵਿੱਚ ਬੀਸੀ ਭਾਈਚਾਰਾ ਵੀ ਗਰੀਬ ਆ, ਉਹਦੇ ਵਿੱਚ ਜਨਰਲ ਭਾਈਚਾਰਾ ਵੀ ਮਜ਼ਦੂਰ ਹੈਗਾ, ਜਿਹਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ, ਇਹਨਾਂ ਸਾਰਿਆਂ ਦੇ ਵਿੱਚ ਮਜ਼ਦੂਰ ਹੈਗੇ ਆ। ਮਜ਼ਦੂਰ ਇਹਦਾ ਮਤਲਬ ਇਹ ਨਹੀਂ ਕਿ ਇਕੱਲਾ ਐਸਸੀ ਕਾਸਟ ਹੋਣਾ ਹੀ ਮਜ਼ਦੂਰ ਹੈਗਾ। ਮੈਂ ਗੱਲ ਕਰਨ ਲੱਗਿਆ ਮਜ਼ਦੂਰਾਂ ਦੀ। ਮਜ਼ਦੂਰ ਉਹ ਆ ਜਿਹੜਾ ਇਸ ਟਾਈਮ 400 ਰੁਪਈਏ ਦਿਹਾੜੀ ਜਾਂਦਾ, 400 ਰੁਪਈਆ ਦਿਹਾੜੀ ਜਾ ਕੇ, ਔਰ ਜਿਹੜੇ ਆਪਾਂ ਕਹਿ ਦਿੰਦੇ ਆ ਨਾ ਕਿ ਆਟਾ, ਰਾਸ਼ਨ, ਦਾਲ ਇਹ ਰੋਂਦੇ ਆ ਇਹਨਾਂ ਪਿੱਛੇ, ਇਹ ਤਾਂ ਰੋਂਦੇ ਆ, ਇਹ ਕਮਰਿਆਂ ਨੂੰ ਤਾਂ ਰੋਂਦੇ ਆ, ਇਹ ਕਹਿੰਦੇ ਆ ਸਾਡੀ ਫਲੱਸ਼ ਨਹੀਂ ਆਈ, ਇਹ ਤਾਂ ਰੋਂਦੇ ਆ, ਇਹ 51,000 ਸ਼ਗਨ ਸਕੀਮ ਨੂੰ ਤਾਂ ਉਡੀਕਦੇ ਆ, ਇਹ ਤਾਂ ਰੋਂਦੇ ਆ ਭਗਵੰਤ ਸਿਆਂ ਕਿ ਜਿਵੇਂ ਤੈਨੂੰ 3-3 ਲੱਖ ਦੇ ਕੋਈ ਬੂਟ ਗਿਫਟ ਕਰ ਦਿੰਦਾ, ਇਹਨਾਂ ਨੂੰ ਕੋਈ 50 ਰੁਪਈਆਂ ਦੀਆਂ ਚੱਪਲਾਂ ਗਿਫਟ ਨਹੀਂ ਕਰਦਾ, ਫ੍ਰੀ ਦੇ ਵਿੱਚ ਕੰਮ ਕਰਾ ਕੇ ਦਿੰਦੇ ਆ। ਜਿਵੇਂ ਤੇਰੀ ਹੋ ਸਕਦਾ ਮਾਂ, ਭੈਣ, ਮਾਤਾ ਨੂੰ ਔਰ ਤੁਹਾਡੀ ਵਾਈਫ ਨੂੰ ਕਿਸੇ ਨੇ ਸੋਨਾ ਵੀ ਗਿਫਟ ਕਰ ਦਿੱਤਾ ਹੋ ਸਕਦਾ, ਕਿਉਂਕਿ ਪਹਿਲਾਂ ਤੁਹਾਡੇ ਕੋਲ ਹੈ ਨਹੀਂ ਸੀ, ਪਰ ਇਹਨਾਂ ਨੂੰ ਕੋਈ ਦੁੱਧ ਨਹੀਂ ਗਿਫਟ ਕਰਦਾ ਕੰਮ ਕੀਤੇ ਤੋਂ ਬਗੈਰ। ਹੁਣ ਇਹ ਯਾਦ ਰੱਖ, ਇਹਨਾਂ ਦੇ ਘਰ ਮਸਾਂ ਚੱਲਦੇ ਆ। ਜਿਹੜੀ ਮੈਂ ਦਿਹਾੜੀ ਇਹਨਾਂ ਦਾ ਖਰਚਾ ਗਿਣਾਉਣ ਲੱਗਿਆ, ਉਹ ਖਰਚਾ ਸੁਣ ਲਵੀਂ, ਫਿਰ ਦੱਸੀਂ ਇਹਨਾਂ ਦੇ ਜੇਕਰ ਛਿੱਤਰ ਮਾਰਨ ਵਾਲੇ ਆ ਤਾਂ ਹੋਰ ਮਾਰੀਂ। ਪਹਿਲੇ ਇਹਨਾਂ ਦੀ 400 ਰੁਪਈਆ ਦਿਹਾੜੀ ਆ, ਜਿਹਦੇ ਮਹੀਨੇ ਦੇ ਵਿੱਚੋਂ 20 ਦਿਹਾੜੀਆਂ ਲੱਗਣੀਆਂ। 400 ਰੁਪਈਆ ਦਿਹਾੜੀ ਦੇ ਹਿਸਾਬ ਦੇ ਨਾਲ 20 ਦਿਨ ਲੱਗਣੇ ਆ, 8000 ਰੁਪਈਆ ਮਹੀਨੇ ਦਾ ਬਣ ਗਿਆ। ਜਿਹਦੇ ਵਿੱਚੋਂ ਇਹ ਦੁੱਧ ਕਿੰਨੇ ਦਾ ਲੈ ਕੇ ਆਉਂਦੇ ਆ ਮਜ਼ਦੂਰ ਦੇ ਘਰ, ਕਿਉਂਕਿ ਉਹ ਕੰਮ ਕਰਦਾ, ਹੋਰ ਉਹਦੇ ਘਰ ਕੋਈ ਖੁਰਾਕ ਨਹੀਂ ਹੁੰਦੀ, ਤੇ ਉਹ ਚਾਰ ਤੋਂ ਪੰਜ ਵਾਰੀ ਚਾਹ ਪੀਂਦਾ, ਉਹ ਕਹਿੰਦਾ ਮੇਰੀ ਥਕਾਵਟ ਲਹਿ ਜੇ। ਲਗਭਗ ਉਹਦਾ ਜਿਹੜਾ ਕਹਿ ਲਓ ਮਹੀਨੇ ਦਾ ਜਿਹੜਾ ਦੁੱਧ ਦਾ ਖਰਚਾ ਹੀ 3000 ਰੁਪਈਆ ਬਣ ਜਾਂਦਾ। ਖੈਰ, ਤਗੜੇ ਲੋਕਾਂ ਦਾ ਖਰਚਾ ਜ਼ਿਆਦੇ ਹੁੰਦਾ ਦੁੱਧ ਦਾ। 3000 ਰੁਪਈਆ ਦੁੱਧ ਦਾ ਤੇ 3 ਤੋਂ 4000 ਰੁਪਈਆ ਇਹਨਾਂ ਦੇ ਖੰਡ ਮਿੱਠੇ ਦਾ। ਇਹ ਤਾਂ ਮੈਂ ਇਕੱਠਾ ਗਿਣਾ ਰਿਹਾ, ਇਹ ਮਜ਼ਦੂਰ ਤਾਂ ਵਿਚਾਰਾ 40-40 ਰੁਪਈਆਂ ਦੀ ਖੰਡ ਲੈ ਕੇ ਆਉਂਦਾ। ਹੁਣ ਫੇਰ ਆਟਾ 30 ਰੁਪਈਏ ਕਿਲੋ ਆ, ਕਦੇ 2 ਕਿਲੋ ਲਿਆਂਦਾ, ਕਦੇ ਕਿਵੇਂ ਲਿਆਂਦਾ। ਮਿਰਚਾਂ ਤੋਂ ਨੂਨ ਦਾ ਜਿਹੜਾ ਮੈਂ ਉਹ ਗਿਣਾਇਆ। ਤੇ ਜੇਕਰ ਸਬਜ਼ੀ ਦੀ ਗੱਲ ਕਰੀਏ, ਇਹ ਚਟਨੀ ਕੁੱਟ ਕੇ ਇਹ ਕਿਵੇਂ ਨਾ ਕਿਵੇਂ ਰੋਟੀ ਖਾਂਦਾ, ਜਾਂ ਇਹ ਉਹ ਸਬਜ਼ੀ ਜਿਹੜੀ ਰੇਹੜੀ ਤੇ ਪਸ਼ੂਆਂ ਨੂੰ ਸਿੱਟਣ ਵਾਸਤੇ ਰੱਖੀ ਜਾਂਦੀ ਆ, ਇਹ ਉਹ ਸਬਜ਼ੀ ਸਸਤੇ ਦੇ ਵਿੱਚ ਲੈ ਕੇ ਉਹਦੇ ਨਾਲ ਗੁਜ਼ਾਰਾ ਕਰਦਾ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਸਬਜ਼ੀ ਵੀ 100 ਰੁਪਈਏ ਦੀ ਇੱਕ ਡੰਗ ਦੀ ਬਣਦੀ ਆ, ਜਾਂ ਕਿਸੇ ਤੋਂ ਹਿਸਾਬ ਕਿਤਾਬ ਲਾ ਲਵੀਂ। ਜਿਹੜਾ 8000 ਰੁਪਈਆ ਇਹਦੇ ਵਿੱਚ ਇਹਦੀ ਸਬਜ਼ੀ ਤੇ ਇਹਦੀ ਰੋਟੀ ਤੇ ਇਹਦਾ ਜਿਹੜਾ ਖਰਚਾ ਹੀ ਪੂਰਾ ਹੁੰਦਾ, ਫਿਰ ਇਹ ਕਮਰੇ ਕਿੱਥੋਂ ਪਾ ਲੂਗਾ? ਔਰ ਇਹਨੂੰ ਸਭ ਤੋਂ ਵੱਡੀ ਗੱਲ ਇਹ ਆ ਕਿ ਇਹਦੀ ਬੈਂਕ ਤੇ ਨਾ, ਇਹਨੂੰ ਬੈਂਕ ਦੀ ਪੌੜੀ ਨਹੀਂ ਚੜ੍ਹਨ ਦਿੰਦੇ ਮਜ਼ਦੂਰਾਂ ਨੂੰ। ਇਹਨੂੰ ਕਹ ਚੱਲ, ਇਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਕਿਉਂ ਨਹੀਂ ਸੁਣਦਾ? ਕਿਉਂਕਿ ਇਹ ਆਪਦੀ ਔਕਾਤ ਨਹੀਂ ਬਣਾਉਂਦੇ, ਇਹ ਤੇਰੇ ਵਰਗਿਆਂ ਦੇ ਮਗਰ ਤੁਰਦੇ ਆ।
ਇਹ ਕਿਉਂਕਿ ਇਹਨਾਂ ਦਾ ਜਿਹੜਾ ਦਿਮਾਗ ਆ, ਇਹਨਾਂ ਦੇ ਦਾਦੇ ਪੜਦਾਦਿਆਂ ਦਾ ਦਿਮਾਗ ਦੇ ਨਾਲ ਅਕਸਰ ਲੋਕ ਖੇਡਦੇ ਆਏ ਆ, ਜਿਵੇਂ ਤੂੰ ਖੇਡਿਆ। ਇਹਨਾਂ ਨੂੰ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਪਾ ਦੇਣਾ ਤਾਂ ਕਿ ਇਹ ਖੇਡਦੇ ਰਹਿਣ। ਇਹਨਾਂ ਨੇ ਆਪਦੇ ਬੱਚਿਆਂ ਨੂੰ ਪੜ੍ਹਾਇਆ, ਬੱਚੇ ਵੀ ਇਹਨਾਂ ਦੇ ਪੜ੍ਹ ਲਿਖ ਕੇ ਮਜ਼ਦੂਰੀਆਂ ਹੀ ਕਰਦੇ ਆ। ਚਾਹੇ ਉਹ, ਮੈਂ ਮਜ਼ਦੂਰ ਦੀ ਗੱਲ ਕਰ ਰਿਹਾ, ਕੋਈ ਇੱਥੇ ਜਾਤ ਦੀ ਗੱਲ ਨਹੀਂ ਕਰ ਰਿਹਾ, ਨੋਟ ਕਰੋ ਜੇ। ਇਹ ਮਜ਼ਦੂਰ ਦਾ ਬੱਚਾ ਮਜ਼ਦੂਰ ਹੀ ਬਣਦਾ ਆ ਰਿਹਾ, ਚਾਹੇ ਉਹ ਲੱਖ ਪੜ੍ਹਿਆ ਲਿਖਿਆ ਹੋਵੇ, ਕੋਈ ਘਰ ਤਾਂ ਹੋਵੇ ਜਿਹੜਾ ਕੋਈ ਸਰਦਾ ਵਰਦਾ ਨਿਕਲ ਜਾਂਦਾ। ਫਿਰ ਇਹਨਾਂ ਦੇ ਜਿਹੜੇ ਬੱਚਿਆਂ ਦੇ ਕੱਪੜੇ ਆ, ਉਹ ਰੱਬ ਜਾਣੇ, ਪ੍ਰਮਾਤਮਾ ਜਾਣਦਾ। ਇਹ ਉਧਾਰ ਸੁਧਾਰ ਲੈ ਕੇ, ਧੰਨਵਾਦ ਹੋਵੇ ਉਹਨਾਂ ਰੇਹੜੀਆਂ ਵਾਲਿਆਂ ਦਾ ਜਿਹੜੇ ਇਹਨਾਂ ਨੂੰ ਉਧਾਰ ਸੁਧਾਰ ਦੇ ਜਾਂਦੇ ਆ ਤੇ ਕੁੜੀਆਂ ਦੇ ਬੱਚਿਆਂ ਦੇ ਕੱਪੜੇ ਬਣਾ ਕੇ ਵਿਆਹ ਸ਼ਾਦੀਆਂ। ਤੁਹਾਡੇ ਤਾਂ ਹੁਣ ਜਿਹੜਾ ਭਗਵੰਤ ਮਾਨ, ਤੂੰ ਇੱਕ ਵਾਰੀ ਜਾਕਟ ਪਾ ਲੇ, ਦੂਜੀ ਵਾਰ ਉਹ ਜਾਕਟ ਥਿਆਉਂਦੀ ਨਹੀਂ, ਤੇਰੀ ਜਾਕਟ ਦੀ ਵਾਰੀ ਨਹੀਂ ਆਉਂਦੀ। ਪਰ ਇਹ ਲੋਕ ਇੱਕ ਸੂਟ ਦੇ ਨਾਲ ਲਗਭਗ 2-3 ਸਾਲ ਵਿਆਹ ਵੇਖਦੇ ਆ। ਜਿਹੜੇ ਮਜ਼ਦੂਰ ਆ ਉਹ ਭਾਈ, ਗੱਲ ਨੂੰ ਤੁਸੀਂ ਗੌਰ ਨਾਲ ਯਾਦ ਸੁਣਿਆ ਜੀ ਗੱਲ, ਇਹਨਾਂ ਦੇ ਕੱਪੜੇ ਪਾਟੇ ਹੁੰਦੇ ਆ, ਜਿਹੜੇ ਇਹਨਾਂ ਦੇ ਵਿੱਚ ਸਰਦੇ ਵਰਦੇ ਆ, ਉਹ ਉਹਨਾਂ ਘਰਾਂ ਦਾ ਮਜ਼ਾਕ ਉਡਾਉਂਦੇ ਆ ਕਿ ਵੇਖ ਲਾ ਲੈ ਫਲਾਣੇ ਫਲਾਣੇ ਦੀ ਬਹੂ ਦੇ ਭੈਣੇ ਮਾੜਾ ਜਿਹਾ ਸੂਟ, ਹਾਂ, ਮੈਨੂੰ ਤਾਂ ਨਹੀਂ ਤੇਰਾ ਬਾਈ ਪਾਉਣ ਦਿੰਦਾ ਇਹੋ ਜਿਹੇ। ਇਹਨਾਂ ਨੂੰ ਪਾਟੇ ਲੀੜਿਆਂ ਵਾਲੇ ਵੀ ਕਹਿ ਦਿੰਦੇ, ਕਿਉਂਕਿ ਹਾਲਤ ਇਹੋ ਜਿਹੀ ਆ, ਕੰਮ ਇਹਨਾਂ ਦੇ ਕੋਲ ਹੈ ਨਹੀਂਗਾ, ਇਹਨਾਂ ਨੂੰ ਨਾ ਲੋਨ ਮਿਲ ਸਕਦਾ। ਔਰ ਰਹੀ ਗੱਲ ਸਹੂਲਤ ਦੀ, ਸਹੂਲਤ ਇਹਨਾਂ ਨੂੰ ਤਾਂ ਮਿਲੂਗੀ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਲੀਡਰ ਛੱਡੇ ਹੁੰਦੇ ਆ, ਜੇਕਰ ਇਹ ਉਹਨਾਂ ਦੀ ਚਾਪਲੂਸੀ ਕਰਨਗੇ ਤਾਂ ਕਰਕੇ। ਵੋਟ ਹੈ ਇਹਨਾਂ ਦੀ, ਵੋਟ ਫਿਰ ਇਹ ਉਹ ਚਾਪਲੂਸੀ ਜਿਹਦੀ ਕਰਦੇ ਆ, ਉਹਨਾਂ ਨੂੰ ਵੋਟ ਪਾਉਣੀ ਪੈਂਦੀ ਉਹਦੇ ਮਗਰ ਲੱਗ ਕੇ, ਚਾਹੇ ਉਹ ਤੈਨੂੰ ਪਵਾ ਲੈਣ, ਚਾਹੇ ਕਿਸੇ ਹੋਰ ਨੂੰ ਪਵਾ ਲੈਣ। ਤਾਂ ਕਰਕੇ ਜਿਹੜੀ ਸ਼ਗਨ ਸਕੀਮ ਆ, ਉਹ 51,000 ਆ, ਉਹ 2-2 ਸਾਲ ਲੱਗ ਜਾਂਦੇ ਆ ਆਉਣ ਵਾਸਤੇ। ਠੀਕ ਆ, ਤੁਹਾਡੇ ਰੀਬਨ ਕਟਾਈ ਹੋ ਸਕਦਾ 2 ਲੱਖ ਹੋਵੇ, ਪਰ ਇਹ 51,000 ਰੁਪਈਆ ਸ਼ਗਨ ਸਕੀਮ ਉਡੀਕਦੇ ਰਹਿੰਦੇ ਆ। ਤੇ ਇਹ ਜਦੋਂ ਕੁੜੀ ਦਾ ਵਿਆਹ ਕਰਨਾ ਹੋਵੇ ਜਾਂ ਮੁੰਡੇ ਦਾ ਵਿਆਹ ਕਰਨਾ ਹੋਵੇ, ਅੱਧਾ ਪਿੰਡ ਠੱਗ ਕੇ ਵਿਆਹ ਕਰਾਉਂਦੇ ਆ। ਤੇ ਫਿਰ ਇਹਨਾਂ ਨੂੰ ਇੱਕ ਵਿਆਹ ਕੀਤਾ, ਉਹ 3-4 ਸਾਲ ਪੈਸੇ ਲਾਹੁਣੇ ਪੈਂਦੇ ਆ। ਨਾਲੇ ਤਾਂ ਰੋਹਬ ਝੱਲਦੇ ਆ, ਨਾਲੇ ਉਹ ਪੈਸਾ ਲਾਹੁੰਦੇ ਆ। ਹੁਣ ਜਿਹੜੀਆਂ ਮੰਗਾਂ, ਮੈਨੂੰ ਨਹੀਂ ਪਤਾ ਦੂਜੇ ਮਜ਼ਦੂਰਾਂ ਦੀਆਂ ਮੰਗਾਂ ਕੀ ਹੋਣਗੀਆਂ, ਪਰ ਮੰਗਾਂ ਮੈਥੋਂ ਸੁਣ। ਸੁਣੋ ਮਜ਼ਦੂਰੋ, ਜਾ ਐਸ ਟਾਈਮ ਕੰਨ 'ਚ ਦਵਾਈ ਪਾਓ। ਜੇਕਰ ਤੁਸੀਂ ਇਹ ਗੱਲਾਂ ਭਗਵੰਤ ਮਾਨ ਕੋਲ ਨਹੀਂ ਪਹੁੰਚਾਉਂਦੇ, ਤੂੰ ਪੁਲਿਸ ਪ੍ਰਸ਼ਾਸਨ ਨੂੰ ਕਹਿ ਕੇ ਨਾ ਬਜ਼ੁਰਗ ਵੇਖਿਆ, ਨਾ ਕੋਈ ਹੋਰ ਵੇਖਿਆ ਤੇ ਉਹਨਾਂ ਨੂੰ ਕੁਟਵਾਇਆ ਤੂੰ। ਕੀ ਗੱਲ? ਤੂੰ ਤਾਂ ਕਹਿਣਾ ਕਿ ਮੰਗਾਂ, ਜਦੋਂ ਕਿਸਾਨ ਜਾਂਦੇ ਆ, ਜਦੋਂ ਕਿਸਾਨਾਂ ਤੇ ਲਾਠੀ ਚਾਰਜ ਹੁੰਦਾ, ਤੂੰ ਉਦੋਂ ਕਹਿਣਾ ਕਿ ਬੀਜੇਪੀ ਗਲਤ ਕਰੀ ਜਾਂਦੀ ਆ। ਜਦੋਂ ਤੇਰੇ ਧਰਨੇ ਲੱਗਦੇ ਆ ਇੱਥੇ, ਚਾਹੇ ਕਿਸਾਨ ਦਾ ਲੱਗੇ, ਚਾਹੇ ਮਜ਼ਦੂਰ ਦਾ ਲੱਗੇ, ਤੂੰ ਲਾਠੀ ਚਾਰਜ ਕਿਉਂ? ਵੀ ਮੰਗਾਂ ਮੰਗਣ ਵਾਸਤੇ ਹੀ, ਆਪਦੀਆਂ ਮੰਗਾਂ ਮੰਗਣ ਵਾਸਤੇ ਜਾਂ ਤੇਰੇ ਦਰਬਾਰ ਆਉਂਦੇ ਆ। ਕੀ ਗੱਲ, ਵੋਟਾਂ ਮੰਗਣ ਵਾਰੀ ਤਾਂ ਤੂੰ ਇਹ ਕਹਿਣਾ, ਤੂੰ ਲੋਕਾਂ ਦੇ ਘਰਾਂ 'ਚ ਜਾਂਦਾ ਸੀ, ਲੋਕਾਂ ਦੇ ਘਰੋਂ ਰੋਟੀਆਂ ਖਾਂਦਾ ਸੀ, ਲੋਕਾਂ ਦੇ ਘਰੋਂ ਚਾਵਾਂ ਪੀਂਦਾ ਸੀ। ਕੀ ਗੱਲ, ਇਹਨਾਂ ਦੀ ਮੰਗ ਸੁਣਨ ਵਾਸਤੇ ਤੂੰ ਉੱਥੇ 2 ਮਿੰਟ ਨਹੀਂ ਆ ਸਕਦਾ? ਚਾਹੇ ਕਿਸਾਨਾਂ ਦੀ ਹੋਵੇ, ਚਾਹੇ ਮਜ਼ਦੂਰਾਂ ਦੀ ਹੋਵੇ। ਤੈਨੂੰ ਹੈਲੀਕਾਪਟਰ ਕਾਹਦੇ ਵਾਸਤੇ ਦਿੱਤਾ? ਤੈਨੂੰ ਗੱਡੀਆਂ ਕਾਹਦੇ ਵਾਸਤੇ ਦਿੱਤੀਆਂ? ਉਹ ਸਾਡੇ ਵਾਸਤੇ ਦਿੱਤੀਆਂ, ਨਾ ਕਿ ਤੇਰੇ ਐਸ਼ੋ ਆਰਾਮ ਵਾਸਤੇ। ਸੁਣੀ ਗੱਲ ਕਿ ਨਹੀਂ ਸੁਣੀ? ਮਜ਼ਦੂਰੋ, ਪਹੁੰਚਾਉਂਗੇ ਗੱਲ ਇਸ ਟਾਈਮ ਇਹਦੇ ਦਰਬਾਰੇ? ਦੱਸੋ, ਪਹੁੰਚਾਉਂਗੇ? ਹੁਣ ਮੰਗਾਂ ਸੁਣ ਮਜ਼ਦੂਰਾਂ ਦੀਆਂ। ਪਹਿਲੇ ਨੰਬਰ ਤੇ ਇਹਨਾਂ ਦੇ ਘਰਾਂ ਦੀ ਰਜਿਸਟਰੀ ਕਰਾ ਕੇ ਦੇ, ਚਾਹੇ ਕਿਸੇ ਕੋਲ 10 ਮਰਲੇ ਆ, ਚਾਹੇ ਕਿਸੇ ਕੋਲ 5 ਮਰਲੇ ਆ, ਉਹ ਜਿਹੜੀ ਰਜਿਸਟਰੀ ਆ, ਉਹ ਇਹਨਾਂ ਦੀ ਫ੍ਰੀ ਹੋਣੀ ਚਾਹੀਦੀ ਆ। ਰਜਿਸਟਰੀ ਤੇ ਉਸ ਰਜਿਸਟਰੀ ਹੋਣੀ ਚਾਹੀਦੀ ਆ। ਫੇਰ ਕਾਨੂੰਨ ਬਣਾ ਕਿ ਚਾਹੇ ਮਜ਼ਦੂਰ ਆ, ਚਾਹੇ ਕੋਈ ਆ, ਮੈਂ ਤਾਂ ਇਹ ਕਹਿਣਾ, ਪਰ ਮਜ਼ਦੂਰਾਂ ਵਾਸਤੇ ਬਣਾ, ਉਹ ਚਾਹੇ ਕਿਸੇ ਕਾਸਟ ਦਾ, ਸੁਣੋ, ਮਜ਼ਦੂਰ ਵਾਸਤੇ, ਚਾਹੇ ਉਹ ਕਿਸੇ ਵੀ ਜਾਤੀ ਦਾ, ਕਿਉਂਕਿ ਆਪਾਂ ਗਰੀਬ ਦੀ ਗੱਲ ਕਰ ਰਹੇ ਹਾਂ, ਕਿਸੇ ਜਾਤ ਦੀ ਨਹੀਂ। ਇਹਨਾਂ ਨੂੰ 10 ਲੱਖ ਰੁਪਏ ਤੱਕ ਦਾ ਲੋਨ ਮਿਲਣਾ ਚਾਹੀਦਾ। ਲੋਕ ਕਹਿ ਦਿੰਦੇ ਆ ਕਿ ਲੋਨ ਮਿਲੀ ਜਾਂਦੇ ਆ, ਪਰ ਇਹਨਾਂ ਨੂੰ ਬੈਂਕ ਦੀ ਪੌੜੀ ਤੇ ਨਹੀਂ ਚੜ੍ਹਨ ਦਿੱਤਾ ਜਾਂਦਾ। ਯਾਦ ਕਰੋ ਗੱਲ, ਇਹਨਾਂ ਨੂੰ ਬੈਂਕ ਦੀ ਪੌੜੀ ਤੇ ਨਹੀਂ ਚੜ੍ਹਨ ਦਿੱਤਾ ਜਾਂਦਾ। ਇਸ ਕਰਕੇ ਇਹਨਾਂ ਨੂੰ 10 ਲੱਖ ਦਾ ਲੋਨ ਮਿਲਣਾ ਚਾਹੀਦਾ ਤੇ ਕੰਮ ਖੁਲ੍ਹਾਉਣ ਵਾਸਤੇ ਦੇਣਾ ਚਾਹੀਦਾ। ਇਹਨਾਂ ਦਾ ਵਧੀਆ ਕੰਮ ਹੋਵੇ ਤੇ ਜਿਹੜਾ ਕੰਮ ਉਹ ਚੰਗਾ ਹੋਣਾ ਚਾਹੀਦਾ, ਨਾ ਤਾਂ ਫਸਲ ਬਰਬਾਦ ਕਰੇ, ਨਾ ਲੋਕਾਂ ਨੂੰ ਨੁਕਸਾਨ ਹੋਵੇ। ਖੋਲ੍ਹ ਕੇ ਦਿਓ ਕੰਮ ਇਹਨਾਂ ਨੂੰ। ਔਰ ਉਹਦੇ ਵਿੱਚ ਸਬਸਿਡੀ ਨਹੀਂ ਮਿਲਣੀ ਚਾਹੀਦੀ, ਉਹਦੇ ਵਿੱਚ ਲੋਨ ਭਰਨ, ਤੁਹਾਡਾ ਜੇ 10 ਲੱਖ ਲਿਆ ਤਾਂ ਤੁਹਾਨੂੰ 11 ਲੱਖ ਮੋੜਨ, ਪਰ ਜਿਹੜਾ ਤੁਹਾਡਾ ਪੈਸਾ ਉਹ 11 ਸਾਲਾਂ ਦੇ ਵਿੱਚ ਮੋੜਿਆ ਜਾਊਗਾ ਜਾਂ 12 ਸਾਲਾਂ ਦੇ ਵਿੱਚ। ਤੁਹਾਡਾ ਪੈਸਾ ਨਹੀਂ ਰੱਖਿਆ ਜਾਂਦਾ, ਪੈਸਾ ਤੁਹਾਨੂੰ ਮੋੜਿਆ ਜਾਊਗਾ। ਫੇਰ ਮੰਗ, ਤੀਜੀ ਮੰਗ ਇਹ ਆ ਕਿ ਜਿਹੜਾ ਮਜ਼ਦੂਰ ਆ, ਚਾਹੇ ਉਹ ਕਿਸੇ ਕਾਸਟ ਦਾ, ਚਾਹੇ ਉਹ ਕਿਸੇ ਜਾਤੀ ਦਾ, ਕਿਸੇ ਧਰਮ ਦਾ, ਉਹਨਾਂ ਦੇ ਘਰ ਦੇ ਵਿੱਚ ਇੱਕ ਇੱਕ ਨੌਕਰੀ ਦੇ।
ਦੇ ਨੌਕਰੀ। ਮਜ਼ਦੂਰੋ, ਇਹ ਮੰਗਾਂ ਰੱਖੋ। ਤੁਹਾਡੀਆਂ ਧੀਆਂ ਭੈਣਾਂ ਪੜ੍ਹੀਆਂ ਲਿਖੀਆਂ, ਉਹਨਾਂ ਨੂੰ 51,000 ਸ਼ਗਨ ਸਕੀਮ ਦਿੰਦੇ ਆ ਇਹ। ਤੁਸੀਂ ਹੱਥ ਮਿਲਾ ਮੇਰੇ ਨਾਲ, ਹੱਥ ਮਿਲਾਉਣਾ ਤੂੰ ਇਹਨਾਂ, ਤੁਸੀਂ ਇਹਨਾਂ ਦੇ ਮਗਰ ਲੱਗਦੇ ਆ। ਭਗਵੰਤ ਮਾਨ ਸਿਆਂ, ਤੈਨੂੰ 92 ਹੱਥ ਦਿੱਤੇ ਇਹਨਾਂ ਨੇ। ਤੂੰ ਕਹਿੰਦਾ ਨਾ ਇਸ ਟਾਈਮ ਮੈਨੂੰ ਪੰਜਾਬ ਚੋਂ 13 ਹੱਥ ਦਿਓ, ਮੇਰਾ ਇੱਕ ਹੱਥ ਆ, ਮੋਦੀ ਨੇ ਪੰਗਾ ਲੈਣਾ। ਤੈਨੂੰ 92 ਹੱਥ ਦਿੱਤੇ ਇਹਨਾਂ ਲੋਕਾਂ ਨੇ। ਕੀ ਗੱਲ, ਉਹ ਟੁੱਟ ਗਏ ਤੇਰੇ? ਤੇਰੇ ਉੱਤਰ ਗਏ ਹੱਥ 92 ਉਹ? ਪਹਿਲਾਂ 92 ਹੱਥਾਂ ਦੇ ਨਾਲ ਇਹਨਾਂ 3 ਕਰੋੜ ਲੋਕਾਂ ਦਾ ਭਲਾ ਕਰ, ਫਿਰ 13 ਸੀਟਾਂ ਨੂੰ ਹੱਥ ਪਾਈਂ। ਪਹਿਲਾਂ ਉਹ 92 ਹੱਥਾਂ ਦੇ ਨਾਲ ਪੰਜਾਬ ਦੇ ਲੋਕਾਂ ਦਾ ਭਲਾ ਕਰ, ਫਿਰ ਹੱਥ ਪਾਈਂ ਉਹ 13 ਸੀਟਾਂ ਨੂੰ। ਤੈਨੂੰ ਅਸਲ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਨਹੀਂ ਲੜਨੇ ਚਾਹੀਦੇ ਇਸ ਟਾਈਮ। ਯਾਦ ਰੱਖੋ, ਬੇਸ਼ਰਮਾਂ ਦੀ ਡੁੱਲ੍ਹੀ ਦਾਲ ਤੇ ਅਸੀਂ ਡੋਲ੍ਹ ਡੋਲ੍ਹ ਖਾਂਦੇ ਆ। ਠੀਕ ਆ, ਇਲੈਕਸ਼ਨ ਕੋਈ ਵੀ ਲੜ ਸਕਦਾ, ਪਰ ਬੰਦੇ 'ਚ ਜ਼ਮੀਰ ਨਾਂ ਦੀ ਵੀ ਚੀਜ਼ ਹੁੰਦੀ ਆ। ਜਿੰਨਾ ਪੰਜਾਬ ਦੇ ਲੋਕ ਤੇਰੇ ਤੋਂ ਦੁਖੀ ਹੋਏ ਪਏ ਆ, ਜਿੰਨਾ ਪੰਜਾਬ ਦੇ ਲੋਕਾਂ ਦੇ ਨਾਲ ਤੂੰ ਆ ਮੂੰਹ ਸਿਰ ਨਾ ਕਰਤੀ ਆ, ਇਹ ਹਿਸਾਬ ਦੇ ਨਾਲ ਤਾਂ ਤੈਨੂੰ ਮੁੱਖ ਮੰਤਰੀ ਤੋਂ ਅਸਤੀਫਾ ਦੇਣਾ ਚਾਹੀਦਾ ਸੀ। ਜਿਵੇਂ ਲੋਕਾਂ ਤੇ ਨਜਾਇਜ਼ ਪਰਚੇ, ਮੇਰੇ ਵਰਗਿਆਂ ਨੂੰ ਨਜਾਇਜ਼ ਫੋਨ, ਜਿਵੇਂ ਆ ਲੋਕਾਂ ਤੇ ਅੱਤਿਆਚਾਰ, ਆ ਜੀਰਾ ਫੈਕਟਰੀ ਵੇਲੇ ਕਿਸਾਨ ਵੀ ਕੁੱਟੇ। ਸੁਣੋ ਮੇਰੇ ਮਜ਼ਦੂਰ ਵੀਰੋ, ਕਿਸਾਨਾਂ ਨਾਲ ਐਵੇਂ ਦੁਸ਼ਮਣੀ ਨਾ ਪਾਇਆ ਕਰੋ, ਐਵੇਂ ਤੁਸੀਂ ਜਾਤਾਂ ਪਾਤਾਂ 'ਚ ਪੈ ਕੇ ਨਾ ਲੜੋ। ਤੁਹਾਨੂੰ ਤਾਂ ਸਮਾਂ ਦੀ ਇੱਕ ਹੋਣਾ ਚਾਹੀਦਾ। ਤੁਹਾਡੀਆਂ ਮੰਗਾਂ ਰੱਖੋ ਸਰਕਾਰ ਅੱਗੇ। ਕਿਸਾਨ ਸਰਕਾਰ ਅੱਗੇ ਮੰਗ ਰੱਖਦਾ, ਤੁਸੀਂ ਕਿਸਾਨ ਅੱਗੇ ਰੱਖ ਦਿੰਦੇ ਆ। ਕਿਸਾਨ ਵਿਚਾਰਾ ਰਾਸ਼ਟਰਪਤੀ ਹੈ, ਦੱਸੋ, ਉਹ ਤਾਂ ਆਪ ਆਪਦੀਆਂ ਮੰਗਾਂ ਸਰਕਾਰ ਕੋਲ। ਫਿਰ ਤੋਂ ਕਹਿਣਾ ਭਗਵੰਤ ਮਾਨ ਜੀ ਕਿ ਇਹ ਕਿਸਾਨਾਂ ਤੇ ਮਜ਼ਦੂਰਾਂ ਦੀਆਂ, ਗਰੀਬ ਜਿਹੜੇ ਰੇਹੜੀਆਂ ਵਾਲੇ ਆ ਕਦੇ ਧਰਨੇ ਨਹੀਂ ਲਾਉਂਦੇ, ਜਿਹੜੇ ਮਹਾਜਨ ਕੈਟਾਗਰੀ ਚ ਆਉਂਦੇ ਗਰੀਬ, ਉਹ ਧਰਨੇ ਨਹੀਂ ਲਾਉਂਦੇ। ਬੰਦੇ ਛੱਡੋ, ਇਹਨਾਂ ਦੀਆਂ ਪ੍ਰੋਬਲਮਾਂ ਪਤਾ ਕਰੋ, ਕਿਰਾਏ ਤੇ ਰਹਿਣ ਵਾਲੇ ਬੰਦੇ ਬੈਠੇ ਆ। ਹੁਣ ਮਜ਼ਦੂਰਾਂ ਦੀ ਮੈਂ ਗੱਲ ਕਰ ਰਿਹਾ ਸੀ, ਕੋਈ ਮਜ਼ਦੂਰ ਇਹੋ ਜਿਹੇ ਆ ਜਿਨ੍ਹਾਂ ਦੇ ਕਮਰੇ ਡਿੱਗਣ ਵਾਲੇ ਨਹੀਂ, ਡਿੱਗੇ ਪਏ ਆ ਤੇ ਛੱਪਰ ਪਾ ਕੇ ਬੈਠੇ ਆ, ਰਿਸ਼ਤੇਦਾਰ ਤੱਕ ਉਹਨਾਂ ਦੇ ਘਰਾਂ 'ਚ ਨਹੀਂ ਆਉਂਦੇ। ਤੇ ਸਰਕਾਰ ਮਾਂ ਹੁੰਦੀ ਆ, ਜਿਹੜੀ ਸਟੇਟ ਦੀ ਹੋਵੇ ਤੇ ਜਿਹੜੀ ਦੇਸ਼ ਪੰਜਾਬ ਦੀ ਹੋਵੇ, ਚਾਹੇ ਉਹ ਦੇਸ਼ ਦੀ ਹੋਵੇ। ਹੁਣ ਇਹ ਨਾ ਕਰਨ ਕਿਤੇ ਪੰਜਾਬ ਨੂੰ ਦੇਸ਼ ਕਹਿ ਗਿਆ, ਪੰਜਾਬ ਸਟੇਟ ਹੀ ਆ। ਮੈਂ ਕਿਹਾ ਪੰਜਾਬ ਤੇ ਦੇਸ਼ ਦੀ, ਇਹ ਯਾਦ ਰੱਖਿਆ ਜੇ। ਇਹ ਜਿਹੜੀ ਦੇਸ਼ ਦੀ ਸਰਕਾਰ ਆ, ਉਹ ਵੀ ਮਾਂ ਦੇਸ਼ ਦੀ, ਜਿਹੜੀ ਸਟੇਟ ਦੀ ਸਰਕਾਰ ਆ, ਚਾਹੇ ਪੰਜਾਬ ਦੀ ਚਾਹੇ ਕਿਸੇ ਵੀ ਸਟੇਟ ਦੀ, ਉਹ ਵੀ ਮਾਂ ਹੁੰਦੀ ਆ। ਤੇ ਮਾਂ ਜੇਕਰ ਬੱਚੇ ਰੁਲਦੇ ਰਹਿਣ ਤੇ ਮਾਂ ਮੇਕਅਪ ਕਰਕੇ ਮਟਕ ਮਟਕ ਤੁਰੇ 110 ਗੱਡੀਆਂ ਲੈ ਕੇ, ਉਧਰੋਂ ਮਾਂ ਦਾ ਪਰਿਵਾਰ ਸੋਨਾ ਪਾ ਕੇ ਫਿਰੇ ਤੇ ਕੰਗਣ ਕੜੇ ਵਿਖਾਵੇ, ਉਹ ਮਾਂ ਨਹੀਂ ਹੁੰਦੀ। ਯਾਦ ਰੱਖੋ ਗੱਲ।
ਇਹ ਤੁਸੀਂ ਮਾਂ ਇਸ ਟਾਈਮ, ਮਾਨ ਸਾਹਿਬ, ਤੁਸੀਂ ਮਾਂ ਇਸ ਟਾਈਮ ਪੰਜਾਬ ਦੀ, ਤੇ ਪੰਜਾਬ ਰੋਂਦਾ ਫਿਰਦਾ। ਤੁਸੀਂ ਕਿਹੜੇ ਮੇਕਅਪ ਲਾ ਕੇ ਠੁਮਕੇ ਲਾਉਂਦੇ ਫਿਰਦੇ ਆ, ਰੰਗ ਰਾਰੀਆ, ਰੰਗ ਰਾਰੀ ਵਾਲੇ? ਇਹ ਤੁਸੀਂ ਮਾਂ ਐ ਇਸ ਟਾਈਮ ਪੰਜਾਬ ਦੀ। ਪੰਜਾਬ ਦੇ ਦਿਨੋਂ ਦਿਨ, ਚਾਹੇ ਉਹ ਨਸ਼ੇ 'ਚ ਹੋਵੇ, ਚਾਹੇ ਕਾਸੇ 'ਚ, ਬਰਬਾਦ ਹੋ ਰਿਹਾ। ਉਹਦੇ ਵਿੱਚ ਮਜ਼ਦੂਰਾਂ ਦੇ, ਕਿਸਾਨਾਂ ਦੇ, ਐਸਸੀਆਂ, ਬੀਸੀਆਂ, ਜਨਰਲਾਂ ਦੇ ਬੱਚੇ ਤਬਾਹ ਹੋ ਰਹੇ ਆ। ਉਹ ਮੁੱਦਾ ਕੋਈ ਚੱਕਦਾ ਨਹੀਂ। ਹੁਣ ਇਹ ਜਿਹੜੇ ਛੱਤਾਂ ਤੋਂ ਰੋਂਦੇ ਫਿਰਦੇ ਆ, ਕਦੇ ਇਹਨਾਂ ਦੀ ਗੱਲ ਸੁਣੀ ਆ? ਕਿਉਂਕਿ ਸੁਣੋ ਮਜ਼ਦੂਰੋ, ਸਟੈਂਡ ਬਣਾਓ, ਸਟੈਂਡ ਬਣਾਓ ਪਹਿਲਾਂ। ਤੁਸੀਂ ਕਹਿੰਦੇ ਆ ਕਿ ਉਹਨਾਂ ਨੂੰ ਕੋਈ, ਜਿਹੜੇ ਕਿਸਾਨ ਚਾਹੇ ਗਰੀਬ ਆ ਚਾਹੇ ਅਮੀਰ ਆ, ਉਹ ਫੰਡ ਦਿੰਦਾ ਕਿਸਾਨ ਨੂੰ ਧਰਨਾ ਲਾਉਣ ਵਾਸਤੇ, ਤੇ ਤੁਹਾਨੂੰ ਮਜ਼ਦੂਰਾਂ ਨੂੰ ਜਦੋਂ ਕਹਿੰਦੇ ਆ ਧਰਨਾ ਲਾਉਣਾ, ਤੁਹਾਨੂੰ ਉਹ ਗਾਲਾਂ ਦਿੰਦੇ ਆ। ਜੇ ਝੂਠ ਆ ਤਾਂ ਗੱਲ ਮੈਨੂੰ ਦੱਸ ਦਿਓ। ਭਗਵੰਤ ਮਾਨ ਜੀ, ਮਜ਼ਦੂਰਾਂ ਦੇ ਜਾ ਕੇ ਡੱਬੇ ਚੈੱਕ ਕਰੋ ਸੌਦਿਆਂ ਵਾਲੇ, ਤੁਹਾਡੇ ਰੋਂਦੇ ਫਿਰਦੇ ਆ ਕਿ ਅਸੀਂ ਪਏ ਕਿੱਥੇ ਆ। ਜਾ ਕੇ ਘਰ ਚੈੱਕ ਕਰੋ, ਜਾ ਕੇ ਬਾਥਰੂਮ ਚੈੱਕ ਕਰੋ, ਇੰਨਾ ਇੰਨਾ ਸੰਨ੍ਹ ਪੈਂਦਾ ਹੁੰਦਾ ਬਾਥਰੂਮਾਂ 'ਚ। ਜਦੋਂ ਮਜ਼ਦੂਰਾਂ ਦੇ ਬੱਚੇ ਬਾਥਰੂਮਾਂ 'ਚ ਨਹਾਉਂਦੇ ਆ ਤੇ ਉਹ ਆਸੇ-ਪਾਸੇ ਪੱਲੀਆਂ ਲਾ ਕੇ ਨਹਾਉਂਦੇ ਆ, ਕਿਤੇ ਮੇਰੇ ਬੱਚਿਆਂ ਦਾ ਪਿੰਡਾ ਨਾ ਦਿਸ ਜੇ ਕਿਸੇ ਨੂੰ। ਵਿਧਾਨ ਸਭਾ 'ਚ ਗੱਜਣ ਵਾਲਿਆ, ਇਹਨਾਂ ਦੇ ਥੋੜ੍ਹੀ ਜਿਹੀ ਇਹਨਾਂ ਤੇ ਝਾਤੀ ਮਾਰ, ਇਹਨਾਂ ਦੀਆਂ ਮੰਗਾਂ ਵੱਲ ਝਾਤੀ ਮਾਰ, ਕੋਈ ਪੰਜ ਸੱਤ ਮੰਗਾਂ ਪੂਰੀਆਂ ਕਰ ਇਹਨਾਂ ਦੀਆਂ। ਓਏ ਤੈਨੂੰ ਚੁਣ ਕੇ ਲਿਆਏ ਆ, ਉਹ ਤੇਰੀਆਂ 92 ਸੀਟਾਂ ਕੱਢੀਆਂ ਇਹਨਾਂ ਨੇ, ਤੇਰੇ ਮਗਰ ਤੁਰੇ ਆ। ਅੱਜ ਤੂੰ ਇਹਨਾਂ ਦੀ ਢੂਈ ਨਹੀਂ ਮਾਰਦਾ, ਇਹਨਾਂ ਦੇ ਕੋਈ ਮਾੜੇ ਮੋਟੇ ਹਾਲ ਪੁੱਛ ਲਾ। ਓ ਮੇਰੇ ਮਜ਼ਦੂਰ ਭਰਾਵੋ, ਤੁਸੀਂ ਮੇਰੇ ਵਰਗਿਆਂ ਨੂੰ ਕਹਿ ਦਿੰਦੇ ਆ, ਜਿਹੜੇ ਤੁਹਾਡੇ 33 ਜਾਂ 34 ਐਮਐਲਏ ਜਿਤਾਏ ਆ ਮਜ਼ਦੂਰਾਂ ਵੱਲੋਂ, ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪਾਈਆਂ। ਦੱਸੋ, ਆਪਦੇ ਬੱਚੇ ਪੜ੍ਹਾਓ, ਸਰਕਾਰਾਂ ਦੇ ਮਗਰ ਨਾ ਜਾਓ, ਆਪਦੇ ਬੱਚਿਆਂ ਨੂੰ ਆਈਪੀਐਸਾਂ ਦੀ ਤਿਆਰੀ ਕਰਾਓ, ਜਿਹੜੇ ਤੁਹਾਡੇ ਬੱਚਿਆਂ ਨੂੰ ਇਹ ਬਣਨ ਨਹੀਂ ਦਿੰਦੇ। ਆਪਦੇ ਬੱਚਿਆਂ ਨੂੰ ਜੱਜਾਂ ਦੀ ਤਿਆਰੀ ਕਰਾਓ, ਔਖੇ ਹੋ ਜਾਓ, ਸੌਖੇ ਹੋ ਜਾਓ। ਜਿਹੜੇ ਪ੍ਰਾਈਵੇਟ ਲੋਨ ਚੱਕਦੇ ਆ, ਉਹ 30-30 ਹਜ਼ਾਰ ਆਪਦੇ ਬੱਚਿਆਂ ਦਾ ਸਾਲ ਦਾ ਭਰੋ। ਜਿਵੇਂ ਅੱਗੇ ਛੱਤਾਂ ਚੋਂਦੀਆਂ 'ਚ ਬਹਿੰਦੇ ਸੀ, ਹੁਣ ਵੀ ਬੈਠੋ। ਉਹ ਮਜ਼ਦੂਰਾਂ ਦੇ ਘਰਾਂ ਦੇ ਵਿੱਚੋਂ ਤਗੜੇ ਨੌਕਰੀਆਂ ਲੱਗਣ ਵਾਲਿਓ, ਤੁਹਾਡੇ ਬੱਚੇ ਤਗੜੇ ਸਕੂਲਾਂ 'ਚ ਪੜ੍ਹਦੇ ਆ, ਕੋਈ ਨਾਲ ਆਂਢੀ ਗੁਆਂਢੀ ਦੇ ਵੀ ਪੜ੍ਹਾ ਦਿਆ ਕਰੋ, ਉਹਨਾਂ ਨੂੰ ਵੀ ਪੜ੍ਹਾਓ ਕਿ ਇਹਨਾਂ 'ਚ ਨੁਕਸ ਕੱਢਣ ਜੋਗਰੇ ਹੀ ਆ, ਉਹ ਤਾਂ ਨਹੀਂ ਇੰਨੇ ਸਮਝਦਾਰ। ਹੁਣ ਮਜ਼ਦੂਰੋ, ਤੁਹਾਡੀਆਂ ਮੰਗਾਂ ਕਿਸੇ ਸਰਕਾਰ ਨੇ ਨਾ ਅੱਜ ਪੂਰੀਆਂ ਕਰਨੀਆਂ, ਨਾ ਕੱਲ੍ਹ ਪੂਰੀਆਂ ਕਰਨੀਆਂ। ਸਭ ਤੋਂ ਪਹਿਲਾਂ ਸਟੈਂਡ ਬਣਾਓ।
ਆਪਦਾ ਸਟੈਂਡ ਬਣਾਓ, ਆਪਦੇ ਐਮਐਲਏ ਬਣਾਓ, ਆਪਦੇ ਮੁੱਦੇ ਰੱਖੋ। ਮੁੱਦੇ ਇਹ ਨਹੀਂ ਕਿ ਜੱਟ ਨਾਲ ਦੁਸ਼ਮਣੀ ਲੈ ਲਈ, ਮੁੱਦੇ ਇਹ ਨਹੀਂ ਮਹਾਜਨ ਨਾਲ ਦੁਸ਼ਮਣੀ ਲੈ ਲਈ। ਮਹਾਜਨ ਇਹ ਨਹੀਂ ਕਿਸੇ ਦੀ ਜਾਤ ਨੂੰ ਮਤੇ, ਮੁੱਦਾ ਇਹ ਨਹੀਂ ਕਿ ਕਿਸੇ ਦੀ ਜਾਤ ਨੂੰ ਮਾੜਾ ਕਹਿਤਾ। ਮੁੱਦਾ ਇਹ ਆ ਕਿ ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਦਿਓ। ਯਾਦ ਰੱਖੋ ਭਗਵੰਤ ਮਾਨ ਜੀ, ਆ ਗੱਲਾਂ ਸੁਣੋ ਮਜ਼ਦੂਰਾਂ ਦੀਆਂ ਕੀ ਕਹਿ ਰਹੇ ਆ। ਤੇ ਮਜ਼ਦੂਰ ਹੋ ਭਾਈ, ਹੁਣ ਤੈਨੂੰ ਆਣਾ ਪਹੁੰਚਾਏਗਾ ਇਹ ਗੱਲਾਂ ਭਗਵੰਤ ਮਾਨ ਕੋਲ, ਚਾਹੇ ਤੂੰ ਐਸਸੀ ਆ, ਚਾਹੇ ਤੂੰ ਬੀਸੀ ਆ, ਚਾਹੇ ਤੂੰ ਜਨਰਲ ਆ। ਮੈਂ ਤਾਂ ਜਾਤ ਦੀ ਗੱਲ ਕੀਤੀ ਨਹੀਂ, ਮੈਂ ਤਾਂ ਮਜ਼ਦੂਰ ਦੀ ਗੱਲ ਕੀਤੀ ਆ। ਇਹ ਗੱਲ ਕਰੋ, ਪਹੁੰਚਾਓ ਇਹਨਾਂ ਤੱਕ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।